ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੌਲਤ ਰਾਮ ਡੈਰੀ ਫਾਰਮ ਤੋਂ ਵੀਡੀਓ ਬਣ ਰਹੀ ਆ। ਆ ਵੇਖੋ ਜੀ, ਬਾਈ ਜੀ ਹੁਣਾਂ ਕੋਲੇ ਪੂਰਾ ਵਧੀਆ ਪੂਰੇ ਗਾਹਕ ਪਹੁੰਚੇ ਵੇ ਤੇ ਨਵਾਂ ਮਾਲ ਪਹੁੰਚਿਆ ਵਾ ਤੇ ਬਾਈ ਜੀ ਹੁਣੀ ਦੇਖਭਾਲ ਗਾਈਆਂ ਦੀ ਕਰੀ ਜਾਂਦੇ ਆ। ਦੇਖੋ ਜੀ ਗਾਵਾਂ ਜੀ।
ਹਾਂ, ਸਹੀ ਸਹੀ।
ਆਹ ਇੱਕ ਜਰਸੀ ਗਾਂ ਆਈ ਵੀ ਆ,
ਆਜੋ ਅੰਕਲ ਜੀ, ਅੰਦਰ ਆਜੋ।
ਕਾਲੀ ਡੱਬੀ ਵੈੜ, ਡੱਬੀ ਵੈੜ।
ਹਾਂਜੀ।
ਵੇਖੋ ਜੀ, ਲਓ ਬਾਈ ਜੀ, ਆ ਬਾਈ ਜੀ ਹੁਣਾਂ ਨੇ ਗਾਵਾਂ ਲਈਆਂ ਇਹਨਾਂ ਤੋਂ। ਕਿੰਨੀਆਂ ਲੈ ਲਈਆਂ ਗਾਵਾਂ ਫਿਰ ਬਾਈ ਨੇ?
ਦੋ ਲਈਆਂ ਜੀ।
ਦੋ ਲਈਆਂ। ਕਿਹੜੀ ਜਗ੍ਹਾ ਤੋਂ ਜੀ?
ਸ਼ਾਹਕੋਟ ਦੇ ਲਾਗੇ ਮਲਸੀਆਂ।
ਮਲਸੀਆਂ ਤੋਂ, ਸ਼ਾਹਕੋਟ ਦੇ ਲਾਗੇ। ਲਓ ਬਾਈ ਜੀ ਹੁਣੀ ਸ਼ਾਹਕੋਟ ਦੇ ਲਾਗੇ ਮਲਸੀਆਂ ਤੋਂ ਆਏ ਆ, ਦੋ ਗਾਵਾਂ ਲਈਆਂ। ਕਿਹੜੀਆਂ ਲਈਆਂ ਜੀ ਭਲਾ?
ਉਹ ਬੰਨੀ ਹੋਈਆਂ ਜੀ।
ਆਹ ਦੋਨੇ ਗਾਵਾਂ ਬਾਈ ਜੀ ਹੁਣਾਂ ਨੇ ਇਹਨਾਂ ਤੋਂ ਅੱਜ ਖਰੀਦੀਆਂ ਬਾਈ ਜੀ ਹੁਣਾਂ ਤੋਂ ਜੀ। ਤੇ ਕਿਸੇ ਵੀ ਵੀਰ ਨੂੰ ਕੋਈ ਵੀ ਮਾਲ ਚਾਹੀਦਾ ਹੋਵੇ, ਬਾਈ ਜੀ ਕੋਲ ਕੋਲੇ ਰੂਟੀਨ 'ਚ ਹੀ ਮਾਲ ਬਾਈ ਜੀ ਹੁੰਦਾ ਹਰ ਟਾਈਮ, ਜਦੋਂ ਵੀ ਮਰਜ਼ੀ ਬਾਈ ਜੀ ਹੁਣਾਂ ਨਾਲ ਕਨੈਕਟ ਕਰ ਸਕਦੇ ਆ। ਉਹ ਰਾਹ ਦੇ ਵਿੱਚ ਗਾਹਕ ਉੱਧਰ ਵੀ ਖੜ੍ਹੇ ਆ, ਉਹ ਵੀ ਸੈਟਿੰਗ ਕਰੀ ਜਾਂਦੇ ਆ। ਇਹਨਾਂ ਗਾਵਾਂ ਦੇ ਵਿੱਚੋਂ ਗਾਵਾਂ ਦੀ ਖਰੀਦਦਾਰੀ ਕਰਨਗੇ ਬਾਈ ਜੀ ਹੁਣ।